ਪਿੰਡ ਦੇ ਲੋਕ ਨੇ ਉਹ ਘਰਾਂ ਦੇ ਵਿੱਚ ਆ, ਉਧਰਲੇ ਪਾਸੇ ਮੁੱਖ ਮੰਤਰੀ ਸਾਹਿਬ ਆਏ ਆ। ਤੁਸੀਂ ਵੇਖਣ ਨਹੀਂ ਗਏ ਮੁੱਖ ਮੰਤਰੀ ਸਾਹਿਬ ਨੂੰ?
ਇਹ ਨਹੀਂ ਮਿਲਿਆ ਨੂੰ, ਅਸੀਂ ਨਹੀਂ ਵੇਂਦੇ ਇਹਨੂੰ, ਇਹਦੀ ਬੂਥੀ ਵੇਖ ਕੇ ਕੀ ਕਰਨਾ।
ਕਿਉਂ ਮਾਤਾ?
ਅਮਲੀ ਬਣਾਉਂਦੇ ਸਾਡੇ ਪੰਜਾਬ ਨੂੰ, ਇਹਨੇ ਭੈਣ ਚੋਦ ਕੀ ਕੀਤਾ ਵਾ?
ਅੱਛਾ।
ਸਾਰੇ ਨਿਆਣਿਆਂ ਦੇ ਘਰ ਘਰ ਦੇ ਸਮੈਕ ਪੀਂਦੇ ਆ।
ਮੁੱਖ ਚੋਣ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਜਾ ਰਹੀ ਹੈ, ਪਰ ਲੋਕ ਇਸ ਪਿੰਡ ਦੇ ਦੇਖਣ ਨਹੀਂ ਗਏ। ਮੈਂ ਕੈਮਰਾ ਮੈਨੂੰ ਕਹੂੰਗਾ ਇੱਕ ਵਾਰੀ ਫੇਰ ਤਸਵੀਰ ਦਿਖਾ ਦਿਓ ਜੇ। ਮੁੱਖ ਮੰਤਰੀ ਸਾਹਿਬ ਆਇਆ, ਵੇਖਣ ਨਹੀਂ ਗਏ।
ਟਰਾਲੀ ਚੋਰ ਆਇਆ ਜੇ,
ਹੈਂ?
ਟਰਾਲੀ ਚੋਰ ਆਇਆ ਜੇ।
ਟਰਾਲੀ ਜੋ
ਟਰਾਲੀਆਂ ਚੋਰੀ ਕਰਕੇ ਇਹਨਾਂ ਨੇ ਤਾਂ ਪੱਖੇ ਚੋਰੀ ਕਰ ਲਏ, ਸਿਲੰਡਰ ਚੋਰੀ ਕਰ ਲਏ, ਚੱਪਲਾਂ ਤੱਕ ਨਹੀਂ ਛੱਡਿਆ।
ਆਮ ਆਦਮੀ ਉਹ ਤਾਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਉਹ ਤਾਂ ਕਹਿੰਦੇ ਸੀ ਉਹ-
ਨਸ਼ਾ ਵੀ ਕੱਢੇ ਕਿਤੇ ਬੰਦ ਕਰਾਉਂਦਾ ਭਗਵੰਤ ਮਾਨ? ਆਹੋ, ਉਹਦਾ ਕਿੱਥੇ ਵਿਰੋਧ ਕੀਤਾ ਉਹਨਾਂ ਨੇ? ਕਿੱਥੇ ਲੋਕਾਂ ਦੇ ਪੁੱਤ ਮਰਨ ਡਏ ਆ ਕੀ?
ਤੇ ਬ- ਬਾਪੂ ਜੀ, ਤੁਸੀਂ ਕਿਉਂ ਨਹੀਂ ਗਏ ਮੁੱਖ ਮੰਤਰੀ ਸਾਹਿਬ ਨੂੰ ਵੇਖਣ?
ਓਏ, ਅਸੀਂ ਇਹਦਾ ਤਾਂ ਦਰਸ਼ਨ ਵੀ ਕਰਕੇ ਖੁਸ਼।
ਕਿਉਂ?
ਲੋਕਾਂ ਦਾ ਉਹਨੇ ਪੁੱਤ ਮਾਰਿਆ, ਕੁਛ ਨਹੀਂ ਕੀਤਾ ਉਹਨੇ।
ਹੂੰ
ਹਾਂ, ਫਿਰ ਕੇ ਭਾਈ ਇਹ ਭਗਵੰਤ ਮਾਨ ਨੂੰ ਵੋਟ
ਹੋਵੇ ਜਿਹੜਾ ਬੰਨੇ ਕੰਮ ਹੀ ਨਹੀਂ ਕੋਈ ਕੀਤਾ ਤੇ ਇਹਦੀ ਵੋਟ ਕਿੱਦਾਂ ਪਾ ਦਈਏ?
ਮਾਰਦਾ ਵੀ ਨਸ਼ੇ ਵੇਚੀ ਜਾਓ, ਵੇਚੀ ਜਾਓ ਤੇ ਵੱਡੀਆਂ ਖਾਈ ਜਾਓ।
ਅੱਛਾ।
ਪੁਲਿਸ ਨਹੀਂ ਡੱਕਦੀ।
ਹੂੰ
ਕਿੱਥੇ ਨਹੀਂ ਨਸ਼ਾ ਵੀ ਕੱਢਿਆ, ਦੱਸੇ ਆਣ ਕੇ ਭਗਵੰਤ ਮਾਨ।
ਉਹ ਬਾਪੂ, ਉੱਥੇ- ਉੱਥੇ ਤਾਂ ਬਹੁਤ ਇਕੱਠ ਹੈ, ਫਿਰ ਉਹ ਕੌਣ ਲੋਕ ਨੇ ਜੇ ਪਿੰਡ ਦੇ ਲੋਕ ਘਰੇ ਆ ਤਾਂ?
ਉਹ ਠੱਗ ਇਕੱਠੇ ਕਰਕੇ ਲਿਆਂਦੇ ਨੇ, ਜਿਹੜੇ ਬਾਹਰੋਂ ਠੱਗ ਮਿਲਦੇ ਨੇ।
ਅੱਛਾ।
ਥੋੜੇ ਠੱਗ ਆ ਇਹਨਾਂ ਕੋਲ।
ਆਪਣੀ ਪਾਰਟੀ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾ ਤਾਂ ਕਿਸਾਨ ਬਹੁਤ ਖੁਸ਼ਹਾਲ ਆ, ਮਜ਼ਦੂਰ ਬਹੁਤ ਖੁਸ਼ਹਾਲ ਆ।
ਆ ਤੁਸੀਂ ਵੇਖ ਲਓ, ਇਹ ਤੇ ਧੰਦਲਾ ਪੰਜਾਬ ਬਣਾਤਾ, ਨਸ਼ਿਆਂ 'ਚ ਨੌਜਵਾਨੀ ਨੂੰ ਰੋੜੀ ਜਾਣ ਡਿਆ। ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਸ ਤੋਂ ਬਾਅਦ ਸਾਡੇ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨਸ਼ੇ ਦਾ ਟੀਕਾ ਲਾ ਕੇ ਸਿਰਿੰਜ ਵੀ ਵਿੱਚੇ ਰਹਿ ਜਾਂਦੀ ਮਰ ਗਏ। ਜਿਹੜਾ ਦਰਬਾਰ ਸਾਹਿਬ ਬਹਿ ਕੇ ਆਂਦਾ ਸੀ ਜੇ ਰਮੀਤ ਨੂੰ ਲਿਆਣ ਕੇ ਟਿਕਟ ਦਿੱਤੀ ਤੇ ਸਭ ਤੋਂ ਪਹਿਲਾਂ ਵਿਰੋਧ ਮੈਂ ਕਰੂੰਗਾ, ਅੱਜ ਕਿਹੜੇ ਮੂੰਹ ਨਾਲ ਆਣ ਕੇ ਇੱਥੇ ਸਟੇਜ ਤੇ ਬੋਲਣ ਡਿਆ?
ਤਾਂ ਮੈਂ ਆਪਣੇ ਹੱਥੀਂ ਨਹਿਰ ਤੋਂ ਪਤਾ ਨੀ ਕਿੰਨੇ ਮੁੰਡੇ ਚੁੱਕੇ, ਸਿਰਿੰਜ ਵਿੱਚ ਹੁੰਦੀ ਆ, ਉਹ ਚੁੱਕੇ ਨੀ ਜਾਂਦੇ।
ਅੱਛਾ।
ਉਹ ਨਸ਼ਾ ਦਿੰਦਾ ਤਿੰਨਾਂ ਸਾਲਾਂ 'ਚ ਬੰਦ ਨਾ ਪੰਜ ਸਾਲ ਹੋ ਗਏ।
ਮੀਆਂਪੁਰ ਪਿੰਡ ਆ ਬਾਪੂ, ਫਿਰ ਉੱਥੇ ਜਿਹੜੇ ਲੋਕ ਨੇ ਉਹ ਕੌਣ ਨੇ? ਤੁਸੀਂ ਤਾਂ ਕਹਿੰਦੇ ਮੀਆਂਪੁਰ ਦਾ ਕੋਈ ਬੱਚਾ ਹੀ ਹੈ ਨਹੀਂ ਉੱਥੇ।
ਉਹਨਾਂ ਸਾਰਿਆਂ ਨੂੰ ਵਿੱਚ ਜਾ ਕੇ ਤੁਸੀਂ ਉਹਨਾਂ ਤੋਂ ਪਿੰਡ ਪੁੱਛੋ ਵੀ ਤੁਹਾਡਾ ਕੀ ਹੈ, ਜੇ ਉਹ ਪਿੰਡ ਸੱਚ ਦੱਸ ਜਾਣਗੇ ਤੇ ਅਸੀਂ ਆਪਣਾ ਨਾਮ ਵਟਾ ਦਾਂਗੇ।
ਅੱਛ-
ਪੈਸੇ ਦੇ ਕੇ ਲਿਆਂਦੇ ਉਹ ਬੰਦੇ, ਸਾਡੇ ਪਿੰਡ ਦਾ ਇੱਕ ਨਿਆਣਾ ਵੀ ਨਹੀਂ ਹੈਗਾ ਉਹਦੇ ਵਿੱਚ।
ਕਿਉਂਕਿ ਗੱਡੀਆਂ ਦਾ ਕਾਫਲਾ ਜ਼ਰੂਰ ਆ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੇਖਣ ਕੌਣ ਕੌਣ ਜਾ ਰਿਹਾ ਤੇ ਕੌਣ ਕੌਣ ਨਹੀਂ ਗਿਆ, ਇਹ ਵੱਡਾ ਸਵਾਲ ਆ। ਇੱਧਰ ਇੱਕ ਬੇਬੇ ਜੀ ਬੈਠੇ ਨੇ। ਅਹ ਬੇਬੇ ਜੀ ਸਤਿ ਸ਼੍ਰੀ ਅਕਾਲ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਡੇ ਗੁਆਂਢ ਚ ਮੁੱਖ ਮੰਤਰੀ ਆਇਆ, ਵੇਖਣ ਨਹੀਂ ਗਏ?
ਚਲੋ, ਅਸੀਂ ਨਹੀਂ ਜਾਂਦੇ।
ਓਏ ਇਹ ਮੁੱਖ ਮੰਤਰੀ ਨੂੰ ਵੋਟ ਨਹੀਂ ਪਾਉਂਦੇ।
ਕਿਵੇਂ ਬਾਪੂ?
ਇਹ ਉਹ ਮੁੱਖ ਮੰਤਰੀ ਨੂੰ ਵੋਟ ਨਹੀਂ ਪਾਉਂਦੇ।
ਤੁਹਾਡੇ ਗੁਆਂਢ ਚ ਆਇਆ ਉਹ, ਮਿਲ ਮਿਲ
ਗੁਆਂਢ ਹੋਵੇ ਕੋਈ ਵੀ ਹੋਵੇ, ਜਿਹੜਾ ਬੰਨੇ ਕੰਮ ਹੀ ਨਹੀਂ ਕੋਈ ਕੀਤਾ ਤੇ ਇਹਦੀ ਵੋਟ ਕਿੱਦਾਂ ਪਾ ਦਈਏ ਇਹਨੂੰ?
ਉਹ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ, ਸਿੱਖਿਆ ਕ੍ਰਾਂਤੀ, ਯੁੱਧ ਨਸ਼ਾ ਵਿਰੁੱਧ।
ਇਹਨੇ ਦੇ ਸਾਰੇ ਅਮਲੀ ਬਣਾਉਂਦੇ ਸਾਡੇ ਪੰਜਾਬ ਨੂੰ, ਇਹਨੇ ਭੈਣ ਚੋਦ ਕੀ ਕੀਤਾ ਵਾ?
ਅੱਛਾ।
ਸਾਰੇ ਨਿਆਣਿਆਂ ਦੇ ਘਰ ਘਰ ਦੇ ਸਮੈਕ ਪੀਂਦੇ ਆ।
ਬਾਪੂ, ਉੱਥੇ ਉੱਥੇ ਤਾਂ ਬਹੁਤ ਇਕੱਠ ਹੈ, ਫਿਰ ਉਹ ਕੌਣ ਲੋਕ ਨੇ ਜੇ ਪਿੰਡ ਦੇ ਲੋਕ ਘਰੇ ਆ ਤਾਂ?
ਉਹ ਠੱਗ ਇਕੱਠੇ ਕਰਕੇ ਲਿਆਂਦੇ ਨੇ, ਜਿਹੜੇ ਬਾਹਰੋਂ ਠੱਗ ਮਿਲਦੇ ਨੇ।
ਅੱਛਾ।
ਥੋੜੇ ਠੱਗ ਆ ਇਹਨਾਂ ਕੋਲ।
ਠੀਕ ਹੈ। ਤੇ ਬ- ਤੇ ਬਾਪੂ ਜੀ, ਕਾਂਗਰਸ ਦੀ ਕੀ ਸਥਿਤੀ ਰਹੂਗੀ ਫਿਰ?
ਕਾਂਗਰਸ ਦਾ ਕੰਮ ਖਤਮ ਹੈ, ਕਾਂਗਰਸ ਕਾਂਗਰਸ ਨੇ ਕੋਈ ਕਰਨਾ।
ਠੀਕ ਹੈ। ਕੌਣ ਕੌਣ ਆਊ ਫਿਰ?
ਆਊਗਾ ਸਾਡਾ ਤੇ ਬਾਦਲ ਸਾਹਿਬ ਵੀ ਪੁਰਾਣਾ ਠੀਕ ਹੈ ਸਾਨੂੰ ਤੇ ਉਹੀ।
ਬਾਦਲ ਸਾਹਿਬ ਠੀਕ ਆ।
ਹਾਂ।
ਤੇ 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 ਫਿਰ ਬਾਪੂ ਜੀ, ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਜਾਂ ਬਾਦਲ ਜਾਂ ਕਾਂਗਰਸ ਜਾਂ ਕੌਣ ਕੀ ਕੀ ਕੰਮ ਕਰ ਸਕਦਾ?
ਉਹ ਵੀ ਮੋਦੀ ਸਾਹਿਬ ਤੇ ਬਾਦਲ ਸਾਹਿਬ ਨੇ ਇਕੱਠੇ ਹੋਣਾ ਕੰਮ ਹੋਣੇ ਆ, ਮੋਦੀ ਸਾਹਿਬ ਹੀ ਕਰ ਸਕਦਾ, ਹੋਰ ਸਾਡੇ ਦੇਸ਼ 'ਚ ਕੋਈ ਨਹੀਂ ਕਰ ਸਕਦਾ।
ਹੋਰ ਕੋਈ ਨਹੀਂ ਕਰ ਸਕਦਾ। ਠੀਕ ਆ, ਤਾਂ ਮੈਂ ਇੱਧਰਲੇ ਪਾਸੇ ਚੱਲ ਵੜਦਾ। ਇੱਧਰਲੇ ਪਾਸੇ ਮੁੱਖ ਮੰਤਰੀ ਸਾਹਿਬ ਆਏ ਨੇ, ਇੱਧਰਲੇ ਪਾਸੇ ਜਿਹੜੇ ਲੋਕ ਨੇ ਉਹ ਵਿਚਾਰੇ ਖੜੇ ਨੇ। ਇਹ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਭਾਈ ਗਏ ਕਿਉਂ ਨਹੀਂ? ਬਾਬਾ ਜੀ, ਆਹੀ ਪਿੰਡ ਆ ਜੀ?
ਹਾਂਜੀ, ਇਹੀ ਪਿੰਡ ਆ।
ਤੇ ਮੁੱਖ ਮੰਤਰੀ ਸਾਹਿਬ ਆਇਆ, ਵੇਖਣ ਨਹੀਂ ਗਏ?
ਟਰਾਲੀ ਚੋਰ ਆਇਆ ਜੇ, ਟਰਾਲੀ ਚੋਰ ਆਇਆ ਜੇ।
ਹੈਂ? ਟਰਾਲੀ ਚੋਰ ਆਇਆ? ਉਹ ਨਹੀਂ, ਪੰਜਾਬ ਦੇ ਮੁੱਖ ਮੰਤਰੀ ਆਏ ਨਾ ਕਹੋ ਉਹਨਾਂ ਨੂੰ।
ਹਾਂ, ਇਹ ਉਹੋ ਹੀ ਟਰਾਲੀ ਚੋਰ ਆ ਜਿਹਨੇ ਸ਼ੰਭੂ ਦੇ ਖਨੌਰੀ ਦੇ ਇੱਕ ਖਨੌਰੀ ਦੇ ਸਾਡਾ ਸ਼ੁਭਦੀਪ ਸ਼ਹੀਦ ਕਰਾਇਆ ਤੇ ਸ਼ੰਭੂ ਤੋਂ ਸਾਡੇ ਜਿਹੜੇ ਕਿਸਾਨ ਆ ਟਰਾਲੀਆਂ ਚੋਰੀ ਕਰਕੇ ਇਹਨਾਂ ਨੇ ਤਾਂ ਪੱਖੇ ਚੋਰੀ ਕਰ ਲਏ, ਸਿਲੰਡਰ ਚੋਰੀ ਕਰ ਲਏ, ਚੱਪਲਾਂ ਤੱਕ ਨਹੀਂ ਛੱਡਿਆ।
ਹੂੰ। ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾ ਤਾਂ ਕਿਸਾਨ ਬਹੁਤ ਖੁਸ਼ਹਾਲ ਆ, ਮਜ਼ਦੂਰ ਬਹੁਤ ਖੁਸ਼ਹਾਲ ਆ।
ਆ ਤੁਸੀਂ ਵੇਖ ਲਓ, ਇਹਦੇ ਧੰਦਲਾ ਪੰਜਾਬ ਬਣਾਤਾ, ਨਸ਼ਿਆਂ 'ਚ ਨੌਜਵਾਨੀ ਨੂੰ ਰੋੜੀ ਜਾਣ ਡਏ ਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਸਿੱਖਿਆ ਕ੍ਰਾਂਤੀ ਲਿਆਂਦੀ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਇਨਕਲਾਬ ਲਿਆਂਦਾ ਸੀ।
ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਸ ਤੋਂ ਬਾਅਦ ਸਾਡੇ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨਸ਼ੇ ਦਾ ਟੀਕਾ ਲਾ ਕੇ ਸਿਰਿੰਜ ਵੀ ਵਿੱਚੇ ਰਹਿ ਜਾਂਦੀ ਮਰ ਗਏ ਆ।
ਅੱਛਾ, ਠੀਕ ਹੈ।
ਇਹ ਨਸ਼ਿਆਂ ਵਿਰੁੱਧ ਯੁੱਧ ਆ।
ਕੀ ਕੀ ਲੱਗਦਾ ਫਿਰ ਮੁੱਖ ਮੰਤਰੀ ਸਾਹਿਬ ਅੱਜ ਇਸ ਪਿੰਡ ਦੇ ਲਈ ਕੀ ਐਲਾਨ ਕਰਕੇ ਜਾਣਗੇ ਇਸ ਸਟੇਜ ਤੋਂ?
ਮੁੱਖ ਮੰਤਰੀ ਜਿਹੜਾ ਮਰਜ਼ੀ ਐਲਾਨ ਕਰ ਲੈਣ, ਇਹ ਰੈਲੀ ਦੇ ਵਿੱਚ ਆ ਜਿਹੜੀ ਕੀਤੀ ਆ, ਇਹ ਸਰਕਾਰ ਨੇ ਆਪਣੀ ਦਬਾਅ ਦੇ ਕੀਤੀ। ਇਹਦੇ ਵਿੱਚ ਮੀਆਂਪੁਰ ਦਾ ਇੱਕ ਬੱਚਾ ਵੀ ਨਹੀਂ ਜੇ ਬੈਠਾ।
ਅੱਛਾ, ਤੇ ਬ- ਅੱਛਾ ਆ ਮੀਆਂਪੁਰ ਪਿੰਡ ਆ ਬਾਪੂ, ਫਿਰ ਉੱਥੇ ਜਿਹੜੇ ਲੋਕ ਨੇ ਉਹ ਕੌਣ ਨੇ? ਤੁਸੀਂ ਤਾਂ ਕਹਿੰਦੇ ਮੀਆਂਪੁਰ ਦਾ ਕੋਈ ਬੱਚਾ ਹੀ ਹੈ ਨਹੀਂ ਉੱਥੇ।
ਉਹਨਾਂ ਸਾਰਿਆਂ ਨੂੰ ਵਿੱਚ ਜਾ ਕੇ ਤੁਸੀਂ ਉਹਨਾਂ ਤੋਂ ਪਿੰਡ ਪੁੱਛੋ ਵੀ ਤੁਹਾਡਾ ਕੀ ਆ, ਜੇ ਉਹ ਪਿੰਡ ਸੱਚ ਦੱਸ ਜਾਣਗੇ ਤੇ ਅਸੀਂ ਆਪਣਾ ਨਾਮ ਵਟਾ ਦਾਂਗੇ।
ਅੱਛਾ, ਸਾਰੇ ਸ- ਸਾਰੇ ਲੋਕ ਘਰੋਂ ਘਰੀ ਆ? ਤੇ ਬ- ਬਾਪੂ ਜੀ, ਤੁਸੀਂ ਕਿਉਂ ਨਹੀਂ ਗਏ ਮੁੱਖ ਮੰਤਰੀ ਸਾਹਿਬ ਨੂੰ ਦੇਖਣ?
ਸਾਰੇ ਲੋਕ ਘਰੋਂ ਘਰੇ।
ਉਹ ਅਸੀਂ ਇਹਦਾ ਤਾਂ ਦਰਸ਼ਨ ਵੀ ਕਰਕੇ ਖੁਸ਼।
ਕਿਉਂ ਦਰਸ਼ਨ ਕਿਉਂ ਨਹੀਂ? ਕੋ- ਲੋਕ ਉਹ ਤਾਂ ਕਹਿੰਦੇ ਮੈਂ ਆਮ ਘਰ ਦਾ, ਮੈਂ ਕਿਸਾਨਾਂ ਦਾ।
ਉਹ ਜਿਹੜਾ ਇੱਥੇ ਕੱਲ ਗਾਉਂਦਾ ਫਿਰਦਾ, ਅੱਜ ਉਹ ਮੁੱਖ ਮੰਤਰੀ ਬਣ ਗਿਆ, ਫੇਰ ਕੀ ਹੋ ਗਿਆ?
ਠੀਕ ਆ। ਤੇ ਬਾਪੂ, ਤੁਸੀਂ ਕਿਉਂ ਨਹੀਂ ਵੇਖਣਗੇ ਮੁੱਖ ਮੰਤਰੀ ਸਾਹਿਬ ਨੂੰ?
ਗੁਰਾ ਇਹ ਜਗਤਪੁਰੇ ਕੁੜੀ ਵੇ ਇੰਨੀ ਸਮਾਈ ਵਿਗਣ ਦਈ ਆ ਤੇ ਉਹ ਨਹੀਂ ਫੜਦੇ
ਹਾਂ, ਅੱਛਾ, ਉਹ ਤਾਂ ਉਹ ਤਾਂ ਕਹਿੰਦੇ ਸੀ ਯੁੱਧ ਨਸ਼ਾ ਵਿਰੁੱਧ ਚਲਾਇਆ।
ਹੈ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਯੁੱਧ ਨਸ਼ਾ ਵਿਰੁੱਧ।
ਉਹਦੇ ਇੱਕ ਦੋ ਦੇ ਢਾਹ ਤੇ ਘਰ ਦੇ ਆਂਦੇ ਵੀ ਅਸੀਂ ਆਹੋ।
ਭਗਵੰਤ ਮਾਨ ਨੂੰ ਸਾਹ ਮੇਰਾ ਤੇ ਕੇ ਵੇਖ ਲਾ, ਲੱਖ ਰੁਪਇਆ ਦਊਂ ਜੇ ਮੈਨੂੰ ਅੱਗੇ ਲੰਘ ਜੇ ਭਗਵੰਤ ਮਾਨ ਤੇ।
ਕਿਵੇਂ ਜੀ, ਕਿਵੇਂ ਕਿਵੇਂ?
ਉਹ ਮੁੰਡਾ ਤੇ ਮੈਂ ਬੁੱਢਾ, ਭੱਜ ਕੇ ਵੇਖ ਲਈ ਤੇ ਬਾਬਾ ਸੜਕ ਦੇ ਉੱਤੇ ਨਾ, ਸੜਕ ਦੇ ਉੱਤੇ।
ਅੱਛਾ, ਕਾਹਦੇ ਵਾਸਤੇ ਕਾਹਦੇ ਵਾਸਤੇ ਭੱਜਣਾ ਬਾਪੂ, ਕਾਹਦੇ ਵਾਸਤੇ ਭੱਜਣਾ? ਚਲੋ ਕੋਈ ਗੱਲ ਨਹੀਂ। ਆ ਕਿੰਨਾ ਦਾ ਘਰ ਹੈ ਜੀ?
ਇਹ ਵੀਰ ਆਪਣੇ ਘਰ ਆ।
ਅੱਛਾ, ਤੇ ਤੁਸੀਂ ਵੀ ਘਰੇ ਗਏ ਹੋ, ਮੁੱਖ ਮੰਤਰੀ ਸਾਹਿਬ ਉਧਰ ਆਏ ਆ।
ਵੀਰ ਪਿੰਡ ਵੱਲੋਂ ਨਹੀਂ ਸੱਦਿਆ ਗਿਆ, ਬਾਹਰੋਂ ਹੀ ਆਇਆ ਤੇ ਬਾਹਰ ਦੇ ਬੰਦੇ ਭਾਬੂ ਉਹਨਾਂ ਨੇ ਮੀਟਿੰਗ ਕਰ ਦੇਣੀ ਆ।
ਅੱਛਾ ਯਾਰ, ਉਹ ਤਾਂ ਤੁਹਾਡੇ ਵਾਸਤੇ ਆਏ ਆ।
ਆਹ ਵੇਖੋ ਵੀਰ, ਘਰੋਂ ਘਰੀ ਖਲੋਤੇ ਅਸੀਂ ਤੇ ਸਾਡੇ ਵਾਸਤੇ ਕਿੱਥੇ ਆਏ ਆ
ਕਿਉਂ ਕਾਰਨ ਵੇਖਣ ਕਿਉਂ ਨਹੀਂ ਗਏ ਮੁੱਖ ਮੰਤਰੀ ਸਾਹਿਬ ਨੂੰ?
ਯਾਰ? ਸਾਡਾ ਜੀ ਨਹੀਂ ਕਰਦਾ, ਭੁੱਲਰ ਨੂੰ ਛੱਡਤਾ। ਭੁੱਲਰ ਦੇ ਮ- ਦਿਮਾਗੀ ਟੈਨਸ਼ਨ ਚ ਉਹ ਹੈਗਾ ਵਾ, ਜੇਲ੍ਹ ਦੇ ਅੰਦਰ ਆ।
ਅੱਛਾ,
ਇਹਨਾਂ ਕਿਸੇ ਨੇ ਜਾਣੀ ਕਿ ਉਹਨਾਂ ਨੂੰ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ, ਬੰਦੀ ਸਿੰਘ ਨਹੀਂ ਛੱਡੇ ਇਹਨਾਂ ਨੇ।
ਇਹ ਭੁੱਲਰ ਉਹੀ ਹੈ ਨਾ ਜਿਹੜਾ ਦਰਬਾਰ ਜਿਹੜਾ ਦਰਬਾਰ ਸਾਹਿਬ ਬਹਿ ਕੇ ਆਂਦਾ ਸੀ ਜੇ ਹਰਮੀਤ ਨੂੰ ਲਿਆਣ ਕੇ ਟਿਕਟ ਦਿੱਤੀ ਤੇ ਸਭ ਤੋਂ ਪਹਿਲਾਂ ਵਿਰੋਧ ਮੈਂ ਕਰੂੰਗਾ, ਅੱਜ ਕਿਹੜੇ ਮੂੰਹ ਨਾਲ ਆਣ ਕੇ ਇੱਥੇ ਸਟੇਜ ਤੇ ਬੋਲਣ ਡਿਆ?
ਅੱਛਾ, ਠੀਕ ਹੈ। ਤਾਂ ਤਾਂ ਤੁਸੀਂ ਇਧਰਲੇ ਪਾਸੇ ਦੇਖ ਸਕਦੇ ਹੋ, ਹੋਰ ਵੀ ਜਿਹੜੇ ਘਰ ਦਿਖਾ ਰਿਹਾ ਤੁਹਾਨੂੰ ਮੈਂ, ਤਸਵੀਰਾਂ ਦਿਖਾ ਦਿਆਂ। ਤਾਂ ਲੋਕ ਇਧਰਲੇ ਪਾਸੇ ਆ ਵੀ ਬੀਬੀਆਂ ਘਰ ਨੇ, ਇੱਧਰ ਵੀ ਘਰ ਨੇ। ਤਾਂ ਲੋਕ ਪਤਾ ਨਹੀਂ ਕਿਹੜੀ ਗੱਲੋਂ ਕਿਉਂ ਨਹੀਂ ਗਏ ਜਾਂ ਜਿੰਨੇ ਕਿ ਗਏ ਨੇ। ਬੀਬੀ ਜੀ, ਪੰਜਾਬ ਦੇ ਮੁੱਖ ਮੰਤਰੀ ਆਏ ਆ, ਵੇਖਣ ਨਹੀਂ ਗਏ ਤੁਸੀਂ?
ਨਹੀਂ, ਅਸੀਂ ਨਹੀਂ ਜਾਣਾ ਵੇਖਣ। ਕਿਉਂ ਇੰਨਾ ਨਸ਼ਾ ਵੀ ਕੱਢੇ ਕਿਤੇ ਬੰਦ ਕਰਾਉਂਦਾ ਭਗਵੰਤ ਮਾਨ?
ਕਿਉਂ ਵੇਖਣ ਕਿਉਂ ਨਹੀਂ ਜਾਣਾ? ਉਹ ਤਾਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ।
ਆਹੋ, ਉਹਦਾ ਕਿੱਥੇ ਵਿਰੋਧ ਕੀਤਾ ਉਹਨਾਂ ਨੇ?
ਉਹ ਤਾਂ ਕਹਿੰਦੇ ਸੀ ਉਹ
ਕਿੱਥੇ ਲੋਕਾਂ ਦੇ ਪੁੱਤ ਮਰਨ ਡਏ ਆ, ਕੀ ਕਰਾਉਣ ਡਏ ਆ ਉਹ?
ਉਹ ਉਹ ਕਹਿੰਦੇ ਉਹ ਕਹਿੰਦੇ ਬੀਬੀਆਂ ਬਹੁਤ ਖੁਸ਼ੀ ਆ।
ਦੱਸ ਮੈਂ ਤੂੰ ਤਾਂ ਮੂੰਹ ਗਾੜੀ ਸਪੀਕਰ ਦਾ ਕੀ ਕਰਾਉਣ ਡਿਆ ਭਗਵੰਤ ਮਾਨ?
ਹੂੰ, ਠੀਕ ਹੈ।
ਕੀ ਕਰਾਇਆ ਉਹਨੇ ਲੋਕਾਂ ਦਾ?
ਹੂੰ
ਉਹਨੇ ਪੁੱਤ ਮਾਰਿਆ, ਕੁਛ ਨਹੀਂ ਕੀਤਾ ਉਹਨੇ।
ਹੂੰ ਵੀ ਨਹੀਂ, ਮੈਂ ਮੈਂ ਵੋਟ ਤਾਂ ਨਹੀਂ।
ਹਾਂ, ਫਿਰ ਕੇ ਭਾਈ ਭਗਵੰਤ ਮਾਨ ਨੂੰ ਵੋਟ। ਆਹੋ, ਲੋਕਾਂ ਦੇ ਪੁੱਤ ਮਰਨ ਡਏ ਆ। ਹਾਂ, ਤੇ ਭਗਵੰਤ ਮਾਨ ਨੂੰ ਵੇਖਣ ਜਾਈਏ ਵੀ ਲੋਕਾਂ ਦੇ ਪੁੱਤ ਮਰਨ ਡਏ ਤੇ ਤੂੰ ਮਾਨ ਇੱਥੇ ਸਾਡੇ ਸਾਹਮਣੇ ਆ ਜਾ।
ਹੂੰ ਤੇ ਬੀਬੀ ਬੀ- ਬੀਬੀ ਜੀ, ਉਹ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਕਹਿੰਦੇ।
ਆ, ਕਿੱਥੇ ਫਿਰ ਸਾਡੇ ਦਾ ਇੱਥੇ ਜਗਤਪੁਰਾ ਕਿੰਨਾ ਚਾਹੀਦਾ ਈ, ਜਾ ਜਾ ਕੇ ਵੇਖ।
ਅੱਛਾ, ਇਹ ਹਾਲ ਹੈ।
ਆਹੋ। ਆਹੋ।
ਠੀਕ ਹੈ ਜੀ। ਤਾਂ ਲਗਾਤਾਰ ਲੋਕਾਂ ਦੇ ਵਿੱਚ ਗੁੱਸਾ ਦੇਖ ਸਕਦੇ ਹੋ, ਰੋਸ ਦੇਖ ਰਹੇ ਹੋ। ਆ ਬਾਈ ਜੀ, ਆਹੀ ਆਪਣਾ ਘਰ ਹੀ ਆ?
ਨਹੀਂ ਜੀ, ਮੈਂ ਕਿਸੇ ਦੇ ਘਰ ਰੰਗ ਖਾਣਾ।
ਠੀਕ ਹੈ।
ਹਾਂਜੀ।
ਇਹ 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 ਘਰ ਵਾਲੇ ਵੀ ਨਹੀਂ ਮੁੱਖ ਮੰਤਰੀ ਨੂੰ ਦੇਖਣ ਗਏ ਆ ਇਹ ਘਰ ਵਾਲੇ?
ਕਿਹੜੇ ਮੁੱਖ ਮੰਤਰੀ ਨੂੰ?
ਇਹ ਅੱਲਾ, ਆਹ ਵੇਖ ਲਓ ਜੀ, ਮੁੱਖ ਮੰਤਰੀ ਦਾ ਵੀ ਨਹੀਂ ਪਤਾ ਇਹਨਾਂ ਨੂੰ ਵੀ ਕਿਹੜੇ ਮੁੱਖ ਮੰਤਰੀ ਨੂੰ ਵੇਖਣ ਜਾਣਾਗਾ। ਬਾਪੂ ਜੀ, ਤੁਹਾਡੇ ਗੁਆਂਢ 'ਚ ਮੁੱਖ ਮੰਤਰੀ ਸਾਹਿਬ ਆਇਆ, ਗਏ ਨਹੀਂ ਵੇਖਣ ਤੁਸੀਂ?
ਅਸੀਂ ਸਾਡੇ ਕੋਲ ਤੁਰਿਆ ਤੁਰਿਆ ਨਹੀਂ ਜਾਂਦਾ।
ਤੁਰਿਆ ਤਰਿਆ ਨਹੀਂ ਜਾਂਦਾ। ਠੀਕ।
ਅਸੀਂ ਉਹਦੇ ਵੋਟਾਂ ਨਹੀਂ ਪਾਉਣੀਆਂ।
ਕਿਹਨੂੰ, ਮੁੱਖ ਮੰਤਰੀ ਨੂੰ?
ਆਹੋ।
ਉਹ ਤਾਂ ਤੁਹਾਡੇ ਪਿੰਡ ਆ ਰਹੇ ਆ ਬਾਪੂ।
ਪਿੰਡ ਦੇ ਸਾਡੇ ਪਿੰਡ ਸਾਡੇ ਜਿਹੜੇ ਮਰਜ਼ੀ ਜਾਵੇ।
ਜਿਹੜੇ ਮਰਜ਼ੀ ਆਵੇ।
ਆ।
ਕੀ ਕੀ ਲੱਗਦਾ ਫਿਰ ਇਹ ਪਿੰਡ ਦੇ ਲੋਕ ਆ ਜਿਹੜਾ ਜਾਂ ਇੱਥੋਂ ਦੀ ਵੋਟ ਕਿੱਧਰ ਨੂੰ ਜਾਊਗੀ, ਕਿਹੜੇ ਪਾਸੇ?
ਅਸੀਂ ਪਾਉਣੀਆਂ ਹੀ ਅਕਾਲੀਆਂ ਨੂੰ।
ਅਕਾਲੀਆਂ ਨੂੰ।
ਆ, ਤੇ ਤੱਕੜੀ ਨੂੰ ਪਾਉਣੀਆਂ ਹੀ।
ਹੂੰ, ਤੱਕੜੀ ਨੂੰ। ਤੇ ਬਾਪੂ, ਉੱਥੋਂ ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਕਹਿੰਦੇ ਵੀ ਤੱਕੜੀ ਨੇ ਲੁੱਟਿਆ ਹੀ ਬਹੁਤ ਹੈ।
ਤੱਕੜੀ ਨੂੰ ਪਾਉਣੀਆਂ ਹੀ। ਉਹ ਤੱਕੜੀ ਦੇ ਗੁਰੂ ਨਾਨਕ ਦਾ
ਇਹ ਕੀ ਕਰਨ ਡਿਆ?
ਕਿਵੇਂ ਬੀਬੀ ਬੀਬੀ ਮੁੱਖ ਮੰਤਰੀ ਸਾਹਿਬ ਕਹਿੰਦੇ
ਇਹ ਇਹ ਲਾਸ਼ਾ ਇਹਨੇ ਕੀਤਾ।
ਇਹ ਕੀ ਕਰਦਾ ਏ?
ਕਹਿੰਦੇ ਕਾਲੀਆਂ ਕਾਲੀਆਂ ਨੇ ਲੁੱਟਿਆ ਬਹੁਤ।
ਲੋਕਾਂ ਦੇ ਪੁੱਤ ਮਾਰਦੇ ਵੀ ਨਸ਼ੇ ਵੇਚੀ ਜਾਓ, ਵੇਚੀ ਜਾਓ ਤੇ ਵੱਡੀਆਂ ਖਾਈ ਜਾਓ।
ਅੱਛਾ, ਹੂੰ
ਪੁਲਿਸ ਨਹੀਂ ਡੱਕਦੀ। ਕਿੱਥੇ ਨਹੀਂ ਨਸ਼ਾ ਵੀ ਕੰਡਿਆ, ਦੱਸੇ ਆਣ ਕੇ ਭਗਵੰਤ ਮਾਨ।
ਉਹ ਉਹ ਤਾਂ ਕਹਿੰਦੇ ਸੀ ਜਿਹੜੇ ਨਸ਼ਾ ਤਸਕਰ ਸੀ ਉਹ ਫੜ ਲਏ ਬਹੁਤ ਸਾਰੇ ਜੇਲ੍ਹਾਂ 'ਚ।
ਨਾ ਫੜ ਕੀ ਫੜਿਆ ਆ? ਸਾਡੇ ਜਗਤਪੁਰੇ ਇਹਨਾਂ ਵੀ ਕੰਡਿਆ, ਜਾ ਫੜ ਕੇ ਵਿਖਾਓ।
ਅੱਛਾ, ਹੂੰ ਉਹ ਬੀ- ਬੀਬੀ, ਉਹ ਤਾਂ ਕਹਿੰਦੇ ਬੀਬੀਆਂ ਬਹੁਤ ਸੁਖੀ ਆ, ਇਹ ਹਜ਼ਾਰ ਹਜ਼ਾਰ ਰੁਪਇਆ ਮਿਲ ਗਿਆ ਤੁਹਾਨੂੰ?
ਫੜਦੇ ਆ, ਫੜਦੇ ਆ ਉਹ। ਆ ਬੜੀਆਂ ਸੁਖੀਆਂ ਵੀ ਦਿੱਤਾ ਉਹ ਸਿਰ ਸਵਾਹ ਪਵੇ ਜਿਹੜੀ ਉਹਦੇ ਭਗਵੰਤ ਮਾਨ ਦੇ।
ਹਾਂ, ਤੁਹਾਨੂੰ ਹਜ਼ਾਰ। ਉਹ ਉਹ ਕਹਿੰਦੇ ਹੁਣ ਗਿਆਰਾਂ ਸੌ ਦੇਵਾਂਗੇ।
ਆਹੋ, ਦਿੱਤਾ ਕੀ ਦਿੱਤਾ ਭਗਵੰਤ ਮਾਨ ਨੇ?
ਹਾਂ,
ਗਿਆਰਾਂ ਸੌ ਲੋਕਾਂ ਨੂੰ ਦਿੱਤਾ ਇਹਨੇ?
ਉਹ ਉਹ ਕਹਿੰਦੇ ਉਹ ਕਹਿੰਦੇ ਹੁਣ ਬੀਬੀਆਂ ਨੂੰ ਗਿਆਰਾਂ ਸੌ ਦੇਵਾਂਗੇ।
ਵਾਅਦਾ ਕਰਕੇ ਮੁੱਕਰਦਾ ਹੀ ਹੈ। ਆਹੋ, ਲੈ ਹੁਣ ਹੁਣ ਦੇ ਦੇਵੇ ਜਿਹਨੂੰ ਦੇਣਾ, ਨਹੀਂ ਕੀ ਕਰਨਾ ਗਿਆ।
ਠੀਕ ਆ ਜੀ। ਤਾਂ ਇਧਰਲੇ ਪਾਸੇ ਸਾਰੇ ਜਿਹੜੇ ਪਿੰਡ ਦੇ ਲੋਕ ਨੇ ਉਹ ਘਰਾਂ ਦੇ ਵਿੱਚ ਆ, ਉਧਰਲੇ ਪਾਸੇ ਮੁੱਖ ਮੰਤਰੀ ਸਾਹਿਬ ਆਏ ਆ। ਤਾਂ ਬਾਈ, ਤੁਸੀਂ ਗਏ ਨਹੀਂ ਫਿਰ, ਮੁੱਖ ਮੰਤਰੀ ਸਾਹਿਬ ਆਏ ਆ ਵੇਖਣ?
ਨਹੀਂ ਵੀਰ ਜੀ।
ਕਿਉਂ ਵੇਖਣ ਕਿਉਂ ਨਹੀਂ ਗਏ ਉਹਨਾਂ ਨੂੰ?
ਭਾਜੀ, ਮਤਲਬ ਹੀ ਕੋਈ ਨਹੀਂ ਵੇਖਣ ਦਾ, ਕੋਈ ਹੈਗਾ ਹੀ ਨਹੀਂ ਵੇਖਣ ਦਾ ਫਾਇਦਾ ਕੋਈ ਨਹੀਂ।
ਯਾਰ ਤੁਹਾਡੇ ਤੁਹਾਡੇ ਗਵਾਂਢ 'ਚ ਮੁੱਖ ਮੰਤਰੀ ਆਏ ਆ, ਇੰਨੀ ਭੀੜ ਆ ਉੱਥੇ।
ਭਾਜੀ, ਮੁੱਖ ਮੰਤਰੀ ਹੈਗੇ ਹੀ ਨਹੀਂ ਉਹਦੇ, ਕੀ ਫਾਇਦਾ ਵੇਖਣ ਦਾ?
ਕਿਉਂ ਯਾਰ, ਲੈ ਗਏ ਆ ਮੁੱਖ ਮੰਤਰੀ ਬਾਈ, ਉਹ ਬਾਨਵੇਂ ਬਾਨਵੇਂ ਸੀਟਾਂ ਮਿਲ ਗਈਆਂ ਉਹਨਾਂ ਨੂੰ।
ਨਹੀਂ ਯਾਰ, ਮੁੱਖ ਮੰਤਰੀ ਹੈਗੇ। ਭਾਜੀ, ਮੁੱਖ ਮੰਤਰੀ ਆਉਣਾ ਸੀ, ਇਹ ਪਤਾ ਨਹੀਂ ਮੈਂ ਆਪਣੇ ਹੱਥੀਂ ਨਹਿਰ ਤੋਂ ਪਤਾ ਨੀ ਕਿੰਨੇ ਮੁੰਡੇ ਚੁੱਕੇ, ਸਿਰਿੰਜ ਵਿੱਚ ਹੁੰਦੀ ਆ, ਉਹ ਚੁੱਕੇ ਨੀ ਜਾਂਦੇ।
ਅੱਛਾ,
ਉਹ ਨਸ਼ਾ ਜਾਂਦਾ ਤਿੰਨਾਂ ਸਾਲਾਂ 'ਚ ਬੰਦ ਨਾ ਪੰਜ ਸਾਲ ਹੋ ਗਏ,
ਉਹ ਤਾਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਕਿੱਥੇ ਹੋਇਆ ਨਹੀਂ ਅਜੇ ਤੱਕ।
ਉਹ ਉਹ ਤਾਂ ਉਹ ਤਾਂ ਕਹਿੰਦੇ ਸੀ।
ਉਹ ਮੰ- ਮੰਤਰੀ ਸਾਹਿਬ ਨੂੰ ਆਖੋ ਵੀ ਇੱਥੇ ਆਉਂਦਾ ਨਾ, ਚਲੋ ਉਹਨਾਂ ਨਾਲ ਚਲੋ ਇੱਥੋਂ ਤੁਹਾਨੂੰ ਪਿੰਡ ਵਿਖਾਉਂਦੇ, ਉੱਥੋਂ ਨਸ਼ਾ ਅੱਜ ਤੱਕ ਬੰਦ ਹੋਇਆ।
ਬਾਪੂ ਜੀ, ਤੁ- ਤੁਸੀਂ ਤੁਸੀਂ ਵੀ ਨਹੀਂ ਗਏ ਪ੍ਰੋਗਰਾਮ ਦੇਖਣ?
ਓਏ ਅਸੀਂ ਉੱਥੇ ਕੀ ਕਰਨਾ ਇਹ?
ਕਿਉਂ?
ਨਹੀਂ, ਅਸੀਂ ਸਾਡੇ ਉਹ ਸਾਡੇ ਅਸੀਂ ਅਕਾਲੀਆਂ ਨੂੰ ਪਾਉਣੀ ਹੈ।
ਠੀਕ ਹੈ, ਤੇ ਬਾਪੂ ਫਿਰ ਜਿਹੜੇ ਉੱਥੇ ਲੋਕ ਨੇ ਉਹ ਕੌਣ ਨੇ?
ਉਹ ਲਾਂਭਦੇ ਆਏ ਆ, ਸਾਡੇ ਪਿੰਡ ਦਾ ਨਹੀਂ ਕੋਈ ਵੀ।
ਤੁਹਾਡੇ ਪਿੰਡ ਦਾ ਕੋਈ ਨਹੀਂ?
ਨਾ ਨਾ, ਬੱਚਾ ਵੀ ਨਹੀਂ।
ਠੀਕ ਹੈ। ਇਹ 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 ਬਾਪੂ ਕੀ ਕਰਨ, ਇਸ ਪਿੰਡ ਦੇ ਲੋਕ ਉੱਥੇ ਕਿਉਂ ਨਹੀਂ ਗਏ? ਤੁਹਾਡੇ ਪਿੰਡ ਦਾ ਪ੍ਰੋਗਰਾਮ ਹੈ।
ਤੇ ਸਾਡੇ ਪਿੰਡ ਦਾ ਪ੍ਰੋਗਰਾਮ ਉਹਨਾਂ ਆਪੇ ਕੀਤਾ ਤੇ ਆਪੇ ਚੁਰਾ ਚਲੇ ਜਾਣਾ ਉਹਨੇ।
ਅੱਛਾ, ਠੀਕ ਹੈ।
ਆਹੋ,
ਕੀ ਲੱਗਦਾ ਫਿਰ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ?
ਕੋਈ ਨਹੀਂ ਕੰਮ ਕੀਤਾ ਉਹਨਾਂ।
ਜਿਹੜੇ ਉਹ ਬੰਦੇ ਆ ਨਾ, ਇੱਕ ਹੀ ਲਾਮੋ ਲਿਆਂਦੇ ਉਹਨਾਂ।
ਕਿਵੇਂ ਬਾਪੂ? ਲਾਮੋ ਲਿਆਂਦੇ ਆ? ਕੌਣ ਲੈ?
ਆ ਸਾਡੇ ਸਾਡੇ ਪਿੰਡ ਦਾ ਨਹੀਂ ਬੰਦਾ ਕੋਈ ਵੀ।
ਕਿਵੇਂ ਬਾਈ?
ਪੈਸੇ ਦੇ ਕੇ ਲਿਆਂਦੇ ਉਹ ਬੰਦੇ, ਸਾਡੇ ਪਿੰਡ ਦਾ ਇੱਕ ਨਿਆਣਾ ਵੀ ਨਹੀਂ ਹੈਗਾ ਉਹਦੇ ਵਿੱਚ, ਇੱਕ ਬੱਚਾ ਵੀ ਨਹੀਂ ਨਿਕਲੂਗਾ ਉੱਥੋਂ।
ਤਾਂ ਇੱਧਰਲੇ ਪਾਸੇ ਬੀਬੀਆਂ ਵੀ ਖੜੀਆਂ। ਬੀਬੀ ਜੀ, ਪੰਜਾਬ ਦੇ ਮੁੱਖ ਮੰਤਰੀ ਆਏ ਆ, ਵੇਖਣ ਨਹੀਂ ਗਏ ਤੁਸੀਂ?
ਅਸੀਂ ਇਹ
ਕਿਵੇਂ ਬੀਬੀ?
ਕੀ ਕਰਨਾ ਸੀ ਭਰਾਵਾ ਨੂੰ?
ਠੀਕ ਹੈ। ਉਹ ਉਹ ਤਾਂ ਕਹਿੰਦੇ ਬੀਬੀਆਂ ਬਹੁਤ ਖੁਸ਼ਹਾਲ ਆ, ਗਿਆਰਾਂ ਗਿਆਰਾਂ ਸੌ ਰੁਪਏ ਦੇਣਾ ਕਹਿੰਦੇ ਤੁਹਾਨੂੰ।
ਹਾਂ, ਬੱਲੇ ਬੱਲੇ ਬੱਲੇ, ਕਦੋਂ ਦਿੱਤਾ?
ਉਹ ਕਹਿੰਦੇ ਹੁਣ ਪਹਿਲਾਂ ਹਜ਼ਾਰ ਦੇਣਾ ਸੀ, ਹੁਣ ਗਿਆਰਾਂ ਸੌ ਦੇਵਾਂਗੇ।
ਆਹੋ, ਦੇਣਾ ਕੋਲੇ ਰੱਖੇ ਆਪਣੀ।
ਹੂੰ, ਕੋਲੇ ਰੱਖੇ।
ਹਾਂ, ਕੋਲੇ ਰੱਖੇ, ਅੱਗੇ ਕੋਲ ਹੀ ਰੱਖਿਆ।
ਠੀਕ ਹੈ ਬੀਬੀ। ਆ- ਹੂੰ, ਕਿਵੇਂ ਬੀਬੀ?
ਤੇ ਮੁੰਡੇ ਕਿੰਨੇ ਮਰੇ, ਮੁੰਡੇ ਬਹੁਤ ਮਰੇ ਸਾਡੇ ਪਿੰਡੋਂ ਨਸ਼ੇ ਕਰ ਕਰਕੇ।
ਅੱਛਾ, ਹੂੰ, ਠੀਕ।
ਉਹ ਡੱਕੇ ਹੀ ਨਹੀਂ, ਆਂਦਾ ਮੈਂ ਡੱਕੂਗਾ।
ਉਹ ਨਹੀਂ, ਉਹ ਉਹ ਤਾਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਕਹਿੰਦੇ।
ਕੋਈ ਨਹੀਂ ਚਲਾਇਆ, ਕਿਸੇ ਨਹੀਂ ਚਲਾਇਆ।
ਹੂੰ, ਉਹ ਉਹ ਤਾਂ ਕਹਿੰਦੇ ਸੀ ਨਸ਼ਾ ਤਸ- ਤਸਕਰ ਫੜ ਕੇ ਜੇਲ੍ਹ 'ਚ ਧੱਕਤੇ।
ਨਾ ਨਾ, ਕਿਸੇ ਨਹੀਂ ਚਲਾਇਆ। ਸਾਰੇ ਪਿੰਡ ਦੇ ਤੇ ਇੱਥੇ ਦਸ ਮੁੰਡੇ ਮਰ ਗਏ ਆ ਟੀਕੇ ਲਾ।
ਔਰ ਉਹ ਬੀਬੀ, ਉਹ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਵੀ ਲੈ ਕੇ ਆਂਦੀ ਹੈ, ਕਹਿੰਦੇ ਸਕੂਲ ਬਹੁਤ ਸੋਹਣੇ ਬਣਾਏ ਆ।
ਸਕੂਲ ਤੇ ਬਣਾਏ ਤੇ ਨਿਆਣੇ ਵੀ ਢੋਣ ਨਾ ਜਿਹੜੇ ਨਸ਼ੇ ਕਰਦੇ ਆ। ਇਹ ਮੁੜ ਕੇ ਚੀਜ਼ਾਂ ਚੁੱਕਣ ਡਏ ਆ, ਨਿਆਣੇ ਮਰਨ ਡਏ ਆ।
ਠੀਕ ਹੈ। ਹਾਂ, ਨਹੀਂ ਨਹੀਂ, ਹੁਣ ਤੁਸੀਂ ਬੀਬੀ ਵੀ ਫਿਰ ਵੇਖਣ ਜਾਓਗੇ?
ਨਹੀਂ ਭਰਾਵਾ, ਅਸੀਂ ਕੀ ਵੇਖਣ ਜਾਣਾ?
ਅੱਛਾ, ਠੀਕ ਹੈ। ਕੀ ਲੱਗਦਾ ਫਿਰ ਮਾਹੌਲ ਕਿਹੜੇ ਪਾਸੇ ਜਾਊਗਾ tarn Taran ਦਾ, ਕਿਹਨੂੰ ਚੁਣਨਗੇ ਲੋਕ?
tarn Taran ਜਾਊ ਜਿੱਧਰ ਜਾਊਗਾ।
ਠੀਕ ਹੈ। ਮੁੱਖ ਮੰਤਰੀ ਸਾਹਿਬ ਆਏ ਆ, ਕਹਿੰਦੇ ਵੀ ਇੱਕੀ ਸੌ ਨੌਕਰੀਆਂ ਪਿੱਛੇ ਵੰਡ ਕੇ ਆਇਆ ਮੈਂ, ਇੱਕੀ ਸੌ ਹੋਰ ਦੇਣੀਆਂ।
ਸਭ ਝੂਠ ਆ, ਸਭ ਝੂਠ ਆ,
ਉਹ ਉਹ ਤਾਂ ਕਹਿੰਦੇ ਸੀ ਸੱਚੇ ਇਨਕਲਾਬੀਆਂ, ਇਮਾਨਦਾਰ ਬੰਦੇ, ਝੂਠ ਨਹੀਂ ਬੋਲਦੇ।
ਝੂਠ ਆ, ਬਿਲਕੁਲ ਝੂਠ ਆ। ਇਹ ਹੈਗਾ ਹੀ ਚੁਟਕਲੇ ਵਾਲਾ, ਚੁਟਕਲੇਬਾਜ਼।
ਅੱਛਾ ਜੀ, ਉਹ ਤਾਂ ਉਹ ਅੱਛਾ, ਉਹ ਤਾਂ ਉਹ ਤਾਂ ਕਹਿੰਦੇ ਸੀ ਵਾਅਦੇ ਪੂਰੇ ਕਰ ਰਹੇ ਆ।
ਤੀਹ ਤੀਹ ਕਿੱਲੋ ਸਾਡੀ ਕਣਕ ਆਂਦੀ ਸੀ ਤੇ ਆ ਇਹਨੇ ਤੇਰਾਂ ਤੇਰਾਂ ਕਿੱਲੋ ਕਰਤੀ।
ਅੱਛਾ, ਅ ਤੂੰ ਤੁਸੀਂ ਵੇਖਣ ਨਹੀਂ ਤੁਸੀਂ ਵੇਖਣ ਨਹੀਂ ਗਏ ਮੁੱਖ ਮੰਤਰੀ ਸਾਹਿਬ ਨੂੰ?
ਤੇ ਗਰੀਬਾਂ ਨੂੰ ਤਾਂ ਇਹੋ ਕੁਝ ਚਾਹੀਦਾ ਹੁੰਦਾ। ਇਹ ਨਹੀਂ ਮਿਲਿਆ ਨੂੰ, ਅਸੀਂ ਨਹੀਂ ਵੇਂਦੇ ਇਹਨੂੰ, ਇਹਦੀ ਬੂਥੀ ਵੇਖ ਕੇ ਕੀ ਕਰਨਾ।
ਕਿਉਂ ਮਾਤਾ?
ਇਹਨੇ ਜਿੰਨੇ ਸਾਡੀ ਕਣਕ, ਸਾਨੂੰ ਗਰੀਬਾਂ ਨੂੰ ਤੇ ਕਣਕ ਨਾ ਦਾਲ ਨਾ ਵਾਸਤਾ ਸੀ, ਉਹ ਇਹਨੇ ਕਟਾਤੀ।
ਹਾਂ ਹਾਂ, ਮਾ- ਮਾਤਾ ਪੰਜਾਬ
ਸਾਨੂੰ ਬਾਦਲ ਨੇ ਲਾ ਕੇ ਦਿੱਤੀ ਸੀ, ਇਹਨਾਂ ਕਟਾਤੀ। ਇਹ ਕਹਿੰਦੇ ਪੱਚੀ ਸੌ ਪੈਨਸ਼ਨ ਕਰਾਂਗੇ, ਹੋਈ?
ਹੂੰ, ਅੱਛਾ ਮਾ
ਇਹ ਜਦੋਂ ਵੋਟਾਂ ਲੈਣੀਆਂ ਉਦੋਂ ਹੀ ਆਉਂਦੇ ਆ, ਮੁੜ ਕੇ ਨਹੀਂ ਗਰੀਬਾਂ ਨੂੰ ਕੋਈ ਪੁੱਛਦਾ।
ਮਾਤਾ ਉਹ ਕਹਿੰਦੇ ਬੀਬੀਆਂ ਵਾਸਤੇ ਵੀ ਸਕੀਮ ਲੈ ਕੇ ਆਉਣੀ ਆ।
ਇਹ ਸਵਾ ਕਹਿੰਦੇ ਰਸੋਈ ਖਰਚਾ ਦੇਵਾਂਗੇ, ਦਿੱਤਾ?
ਅੱਛਾ, ਉਹ ਉਹ ਕਹਿੰਦੇ ਅੱਗੇ ਹਜ਼ਾਰ ਦੇਣਾ ਸੀ, ਹੁਣ ਗਿਆਰਾਂ ਸੌ ਦੇਵਾਂਗੇ।
ਦੱਸਿਆ ਅੱਜ ਤੱਕ ਸਾਨੂੰ ਕਿੱਥੇ ਦਿੱਤਾ? ਬਕਵਾਸ, ਬਿਲਕੁਲ ਬਕਵਾਸ, ਕੁਛ ਨਹੀਂ, ਇਹੋ ਗੱਲਾਂ ਬਸ ਮੇਰੀਆਂ।
ਕੁਛ ਨਹੀਂ। ਪਾਸੇ ਜਿਹੜੇ ਲੋਕ ਨੇ ਮੈਂ ਤੁਹਾਨੂੰ ਦਿਖਾ ਦਿਆਂ, ਇੱਧਰਲੇ ਪਾਸੇ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ। ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਘਰਾਂ ਦੇ ਵਿੱਚ ਹੈ, ਬਹੁਤ ਸਾਰੇ ਲੋਕ ਨੇ ਉਹ ਹਾਲੇ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਏ। ਇਸ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਵੀ ਜਿਹੜੇ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਭਾਈ ਉਹ ਸਾਡੇ ਪਿੰਡ ਦੇ ਨਹੀਂ, ਇਹ ਲੋਕ ਇਹ ਗੱਲ ਕਹਿੰਦੇ ਨੇ। ਹੁਣ ਇਹ ਗੱਲ ਜਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਨੇ ਜਾਂ ਉਹਨਾਂ ਦੀ ਟੀਮ ਦੱਸ ਸਕਦੀ ਹੈ ਵੀ ਭਾਈ ਇਹ ਲੋਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ, ਕਿੱਥੇ ਕਮੀ ਰਹੀ ਆ, ਕੀ ਗੱਲਬਾਤ ਹੈ, ਇਹ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਨੇ। ਪਰ ਫਿਲਹਾਲ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਜਿਮਨੀ ਚੋਣ ਦੇ ਵਿੱਚ ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਰਾਜਾ ਵੜਿੰਗ ਸਾਹਿਬ ਦਾ ਜ਼ੋਰ ਲੱਗਿਆ ਹੋਇਆ ਹੈ, ਚਾਹੇ ਚਰਨਜੀਤ ਸਿੰਘ ਚੰਨੀ ਆ ਰਹੇ ਨੇ, ਚਾਹੇ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਇੱਥੇ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਪਰ ਲਗਾਤਾਰ ਆਪਣੀ ਚੋਣ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਜਾ ਰਹੀ ਹੈ, ਪਰ ਲੋਕ ਇਸ ਪਿੰਡ ਦੇ ਦੇਖਣ ਨਹੀਂ ਗਏ। ਮੈਂ ਕੈਮਰਾ ਨੂੰ ਕਹੂੰਗਾ ਇੱਕ ਵਾਰੀ ਫੇਰ ਤਸਵੀਰ ਦਿਖਾ ਦਿਓ ਜੇ। ਆਮ ਆਦਮੀ ਪਾਰਟੀ ਦੇ ਗਲ ਦੀ ਹੱਡੀ ਨਜ਼ਰ ਆ ਰਹੀ ਹੈ ਇਹ ਜਿਮਨੀ ਚੋਣ। ਜਿਮਨੀ ਚੋਣ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਜਾ ਰਹੀ ਹੈ, ਪਰ ਲੋਕ ਇਸ ਪਿੰਡ ਦੇ ਦੇਖਣ ਨਹੀਂ ਗਏ। ਮੈਂ ਕੈਮਰਾ ਨੂੰ ਕਹੂੰਗਾ ਇੱਕ ਵਾਰੀ ਫੇਰ ਤਸਵੀਰ ਦਿਖਾ ਦਿਓ ਜੇ। ਆਹ ਉਹ ਲੋਕ ਬੈਠੇ ਨੇ ਉਧਰ ਕੋਠਿਆਂ ਤੇ ਚੜੇ ਨੇ, ਕੋਈ ਇਸ ਪਿੰਡ ਦਾ ਇਹ ਲੋਕਾਂ ਦਾ ਕਹਿਣਾ ਵੀ ਅਸੀਂ ਦੇਖਣ ਨਹੀਂ ਗਏ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੋ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।